दा रोटी मेरी काट की लावण मेरी भुख ज खाधी चोपड़ी कने सहन गे दुख रुखी सुखी खाए के ठंडा पानी पियो रीदा देख पराई चोपड़ी ना तरसाए जियो ਅਜ ਨ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਡੋਹਾਗਣੀ ਤੁਮ ਕਿਉ ਰਹਿਣ ਵਿਹਾਏ ਸਹਰੇ ਢੋਈ ਨਾਲ ਹੈ ਪਈਏ ਨਹੀਂ ਥਾਓ ਫਿਰ ਵਾਤੜੀ ਨਾ ਪੁੱਛਈ ਤਨ ਸੁਹਾਗਣ ਨਾਓ ਸਹੁਰੇ ਪੈਏ ਕੰਤ ਕੀ